ਸਵਾ ਕੁ ਮਹੀਨਾ ਵਿਆਹ 'ਚ ਰਹਿ ਜਾਂਦਾ ਤੇ ਉਹਦੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਕਿਉਂ ਨਾ ਗੱਡੀ ਮੰਗ ਲਈਏ ਸਹੁਰਿਆਂ ਤੋਂ, ਵੀ ਵਿਆਹ ਕਿਹੜਾ ਆਪਾਂ ਵਾਰ-ਵਾਰ ਕਰਾਉਣਾ। ਹੁਣ ਸਿੱਧਾ ਕੁੜੀ ਵਾਲੇ ਤੋਂ ਗੱਡੀ ਸਿੱਧੀ ਤਾਂ ਮੰਗ ਨਹੀਂ ਸਕਦਾ। ਹਰ ਇੱਕ ਕੰਮ ਦੇ ਵਿੱਚ ਵਿਚੋਲਾ ਬਹੁਤ ਜ਼ਰੂਰੀ ਹੁੰਦਾ, ਜਿਵੇਂ ਅੱਜ ਵਾਲੇ ਪ੍ਰੋਗਰਾਮ ਦੇ ਵਿੱਚ ਸਾਡੇ ਭਗਵਾਨ ਸਰਾਂ ਜੀ ਵਿਚੋਲਾ ਸਾਹਿਬ ਹੈ, ਹਨਾ। ਇਸੇ ਤਰ੍ਹਾਂ ਜਿਹੜਾ ਮੁੰਡੇ ਦਾ ਵਿਚੋਲਾ ਉਹ ਵੀ ਭਗਵਾਨ ਸਰਾਂ ਹੀ ਹੈ, ਕਚੇਰੀਆਂ ਵਾਲੇ ਹੈ। ਤੇ ਮੁੰਡੇ ਦੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਕਿਉਂ ਨਾ ਮੈਂ ਭਗਵਾਨ ਭਾ ਨੂੰ ਕਹਿੰਦਾ, ਕਹਿੰਦਾ ਭਗਵਾਨ ਜੀ, ਉਹ ਭਗਵਾਨ ਜੀ। ਉਹ ਕਹਿੰਦਾ ਹਾਂਜੀ ਦੱਸੋ। ਉਹ ਕਹਿੰਦਾ ਯਾਰ ਮੈਨੂੰ ਤਾਂ ਗੱਡੀ ਚਾਹੀਦੀ ਆ। ਭਗਵਾਨ ਭਾਜੀ ਕਹਿੰਦੇ ਯਾਰ ਸਵਾ ਕੁ ਮਹੀਨਾ ਵਿਆਹ ਤੇ ਰਹਿ ਗਿਆ, ਹੁਣ ਤੈਨੂੰ ਕੌਣ ਦਊਗਾ ਗੱਡੀ? ਕਹਿੰਦਾ ਨਹੀਂ ਮੈਨੂੰ ਨਹੀਂ ਪਤਾ, ਮੈਨੂੰ ਤਾਂ ਗੱਡੀ ਚਾਹੀਦੀ ਆ। ਭਗਵਾਨ ਸਰਾਂ ਜੀ ਕੀ ਕਰਦੇ ਆ, ਕੁੜੀ ਦੇ ਪਿਓ ਨੂੰ ਫੋਨ ਕਰਦੇ ਆ। ਕੁੜੀ ਦੇ ਪਿਓ ਨੂੰ ਫੋਨ ਕਰਕੇ ਕਹਿੰਦੇ ਆ ਵੀ ਬਾਈ ਜੀ ਮੁੰਡਾ ਤਾਂ ਗੱਡੀ ਮੰਗਦਾ। ਹੁਣ ਧੀਆਂ ਵਾਲੇ ਅਕਸਰ ਹੀ ਬੇਬਸ ਹੁੰਦੇ ਕਿਉਂਕਿ ਉਹ ਧੀਆਂ ਵਾਲੇ ਹੁੰਦੇ ਆ। ਉਹ ਕਹਿੰਦਾ ਭਾਈ ਕੋਈ ਨਹੀਂ, ਜੇ ਗੱਡੀ ਮੰਗ ਲਈ ਗੱਡੀ ਦਿੰਦੇ ਆ, ਪਰ ਮੁੰਡੇ ਨੂੰ ਵਿਆਹ 'ਚ ਕਿਹੜੀ ਗੱਡੀ ਮਿਲਦੀ ਆ। ਬਾਕੀ ਗੱਲ ਆਪਾਂ ਗਾਣੇ ਰਾਹੀਂ ਕਰਦੇ ਆ। ਉਹ ਸੋਚਿਆ ਸੀ ਵਿਆਹ ਕਰਵਾਉਂ ਨੀ ਲੈ ਕੇ ਬਲੈਰੋ ਆਉਂ, ਨੀ ਸੋਚਿਆ ਸੀ ਵਿਆਹ ਕਰਵਾਉਂ ਉਹ ਲੈ ਕੇ ਬਲੈਰੋ ਆਉਂ, ਉਹ ਪਰ ਮੇਰਾ ਚਾਅ, ਉਹ ਪਰ ਮੇਰਾ ਚਾਅ ਸਾਰਾ ਮਿੱਟੀ 'ਚ ਖਿਲਾਰਤਾ। ਨੀ ਤੇਰੇ ਪੇਕਿਆਂ ਨੇ, ਨੀ ਮੇਰੇ ਸਹੁਰਿਆਂ ਨੇ, ਨੀ ਮੇਰੇ ਸਾਲਿਆਂ ਨੇ, ਨੀ ਤੇਰੇ ਪੇਕਿਆਂ ਨੇ ਟੁੱਟੀ ਜਿਹੀ ਮਾਰੂਤੀ ਦੇਕੇ ਸਾਰਤਾ, ਨੀ ਮੇਰੇ ਸਹੁਰਿਆਂ ਨੇ ਆਲਟੋ ਮਾਰੂਤੀ ਦੇਕੇ ਸਾਰਤਾ। ਉਹ ਗਲਤੀ ਨਾਲ ਸ਼ਾਮ ਵਾਲੇ ਟਾਈਮ ਤੇ ਚਾਮਲ ਪਿੰਡ ਤੋਂ ਜੇ ਕਦੇ ਮੈਂ ਸਰਸੇ ਨੂੰ ਚੱਲ ਜਾ, ਫਿਰ ਮੈਨੂੰ ਨਾਲ ਬੈਟਰੀ ਚੱਕਣੀ ਪੈਂਦੀ ਆ। ਪੁੱਛੋ ਕਿਉਂ, ਪੁੱਛੋ ਕਿਉਂ? ਉਹਦੀਆਂ ਨਪੁੱਤੀ ਦੀਆਂ ਲਾਈਟਾਂ ਨਹੀਂ ਚੱਲਦੀਆਂ, ਫਿਰ ਇੱਕ ਹੱਥ ਨਾਲ ਗੱਡੀ ਚਲਾਉਣਾ, ਇੱਕ ਹੱਥ ਨਾਲ ਬੈਟਰੀ ਚਲਾਉਣਾ।
ਆ ਹੁਣ ਆਪਣੀ ਵੀ ਕਰਤੂਤ ਸੁਣ ਲੈ। ਆ ਕਹਿੰਦੇ ਸੀ ਸਾਊ ਮੁੰਡਾ ਤੇ ਬਹੁਤ ਕਮਾਊ ਮੁੰਡਾ, ਓਏ ਇੰਨਾ ਕਮਾਊ ਆ, ਇੰਨਾ ਕਮਾਊ ਆ, ਸਾਰਾ ਦਿਨ WhatsApp Facebook WhatsApp Facebook, ਪਤਾ ਨਹੀਂ ਕਿਹੜੇ ਨੋਟ ਆਉਂਦੇ ਨੇ ਇਹਨੂੰ ਉੱਥੋਂ।
ਕਹਿੰਦੀ ਪਤਾ ਨਹੀਂ ਕਿਹੜੇ ਨੋਟ ਆਉਂਦੇ ਨੇ ਉੱਥੋਂ। ਇਹ ਹੁਣ ਭਾਈ ਜਗਦੇਵ ਟਹਿਣੇ ਵਰਗਿਆਂ ਨੂੰ ਪੁੱਛ ਜਾਂ ਵੀਰ ਭਾਜੀ ਨੂੰ ਪੁੱਛ। ਇਹ ਕਹਿੰਦਾ ਤੁਹਾਨੂੰ ਦੋਨਾਂ ਨੂੰ ਪਤਾ, ਮੈਨੂੰ ਨਹੀਂ ਆਉਂਦੇ। ਨਾ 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 ਜਗਦੇਵ ਟਹਿਣਾ ਇਹ ਕਿਵੇਂ ਹੋ ਸਕਦਾ ਪੈਸੇ ਨਾ ਆਉਂਦੇ ਹੁਣ।
ਆ ਕਹਿੰਦੇ ਸੀ ਸਾਊ ਮੁੰਡਾ ਤੇ ਬਹੁਤ ਕਮਾਊ ਮੁੰਡਾ, ਕਾਹਦਾ ਤੂੰ ਕਮਾਊ ਵੇ ਤੂੰ ਟੱਕਾ ਵੀ ਨਹੀਂ ਤੋੜਦਾ, ਕਾਹਦਾ ਤੂੰ ਕਮਾਊ ਵੇ ਤੂੰ ਟੱਕਾ ਵੀ ਨਹੀਂ ਤੋੜਦਾ, ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ।
ਲੈ ਵੀ ਚਾਵਲ ਵਾਲੇ, ਮਾੜਾ ਜਿਹਾ ਧਿਆਨ ਨਾਲ ਸੁਣਿਓ। ਕਹਿੰਦੀ ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ। ਪਹਿਲਾਂ ਇਹਦਾ ਜਵਾਬ ਸੁਣ ਬੀਬਾ, ਜਿਹਦੇ ਕੋਲੇ ਫੋੜ ਆ ਤੇ ਉਹਨੂੰ ਕਾਹਦੀ ਥੋੜ ਆ? ਹੁਣ ਕਹਿੰਦੀ ਸੁਪਨੇ ਬਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ। ਇਹਦਾ ਜਵਾਬ ਵੀ ਸੁਣ ਲੈ ਵੀ ਚਾਵਲ ਪਿੰਡ ਵਾਲੇ, ਕੋਈ ਵੀ ਬੰਦਾ ਹੱਥ ਖੜਾ ਕਰਕੇ ਦੱਸੋ ਜਿਹੜਾ ਪੇਟ ਦੇ ਵਿੱਚੋਂ ਡਰਾਈਵਰੀ ਸਿੱਖਿਆ, ਢਿੱਡੋਂ ਡਰਾਈਵਰੀ ਸਿੱਖਿਆ, ਕੋਈ ਹੈ ਇਹੋ ਜਿਹਾ ਬੰਦਾ? ਹਾਂ ਦੇ ਕੋਈ ਨਹੀਂ। ਬੰਦਾ ਕੀ ਕਰਦਾ? ਸਭ ਤੋਂ ਪਹਿਲਾਂ ਜਨਮ ਲੈਂਦਾ, ਫਿਰ ਬੰਦਾ ਰੋੜਨਾ ਸਿੱਖਦਾ ਹੈ, ਫਿਰ ਹੌਲੀ ਹੌਲੀ ਬੰਦਾ ਤਿੰਨ ਪਹੀਏ ਵਾਲਾ ਸਾਈਕਲ ਲੈਂਦਾ, ਫਿਰ ਵੱਡਾ ਸਾਈਕਲ ਲੈਂਦਾ, ਫਿਰ ਉਹਨੂੰ ਰੋੜਨਾ ਸਿੱਖਦਾ, ਫਿਰ ਕੈਂਚੀ ਤੇ ਆਉਂਦਾ, ਫਿਰ ਡੰਡੇ ਤੇ ਆਉਂਦਾ, ਫਿਰ ਕਾਠੀ ਤੇ ਆਉਂਦਾ, ਫਿਰ ਸਕੂਟੀ ਤੇ ਆਉਂਦਾ, ਫਿਰ ਮੋਟਰਸਾਈਕਲ ਤੇ ਆਉਂਦਾ, ਫਿਰ ਬੁਲਟ ਤੇ ਆਉਂਦਾ, ਫਿਰ ਗੱਡੀ ਤੇ ਆਉਂਦਾ, ਫਿਰ ਗੱਡੀ ਦੇ ਥੱਲੇ ਆਉਂਦਾ। ਪੁੱਛੋ ਕਿਉਂ? ਕਿਉਂ? ਆ ਜਿਹੜੇ ਨਵੇਂ ਚੱਲੇ ਹੁਣ ਸਿਗਨੇਚਰ ਸਿਗਨੇਚਰ ਦੀ ਜਦੋਂ ਖਾ ਲੈਂਦਾ, ਕਹਿੰਦੇ ਬੰਦੇ ਨੂੰ ਪਤਾ ਨਹੀਂ ਲੱਗਦਾ। ਇੱਕ ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ, ਕਹਿੰਦਾ ਧਰਮ ਨਾਲ ਜਦੋਂ ਮੈਂ ਪੰਜ ਖਾ ਲੈਂਦਾ ਨਾ, ਮੇਰਾ ਜੀ ਕਰਦਾ ਮੈਂ ਕੋਠੇ ਤੋਂ ਛਾਲ ਮਾਰਾਂ। ਇਹ ਉਹਨਾਂ ਵਾਸਤੇ ਆ, ਜਦੋਂ ਬੰਦਾ ਉਹ ਖਾਂਦਾ ਫਿਰ ਗੱਡੀ ਦੇ ਥੱਲੇ ਆਉਂਦਾ ਹਨਾ, ਕਈ ਕਹਿੰਦੇ ਮੇਰਾ ਜੀ ਕਰਦਾ ਮੈਂ ਗੱਡੀ ਥੱਲੇ ਆ ਜਾ। ਆ ਜਾ ਬਈ। ਉਹ ਸੋਚਿਆ ਸੀ ਵਿਆਹ ਕਰਵਾਉਂ, ਲੈ ਕੇ ਬਲੈਰੋ ਆਊਂ। ਸੋਚਿਆ ਸੀ ਵਿਆਹ ਕਰਵਾਉਂ, ਲੈ ਕੇ ਬਲੈਰੋ ਆਊਂ। ਸੋਚਿਆ ਸੀ ਵਿਆਹ ਕਰਵਾਉਂ, ਲੈ ਕੇ ਬਲੈਰੋ ਆਊਂ। ਉਹ ਵਿਆਹ ਵਾਲੇ ਦਿਨ ਸੱਚੀ ਝੁੱਗਾ ਮੇਰਾ ਪਾੜਤਾ। ਓਏ ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ। ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ। ਸਹੁਰਿਆਂ ਨੇ ਆਲਟੋ ਮਾਰੂਤੀ ਦੇ ਕੇ ਸਾਰਤਾ। ਏ
ਕਹਿੰਦੇ ਸੀ ਸਾਊ ਮੁੰਡਾ ਬਹੁਤ ਕਮਾਊ ਮੁੰਡਾ, ਕਹਿੰਦੇ ਸੀ ਸਾਊ ਮੁੰਡਾ ਬਹੁਤ ਕਮਾਊ ਮੁੰਡਾ, ਕਾਹਦਾ ਤੂੰ ਕਮਾਊ ਵੇ ਤੂੰ ਡੱਕਾ ਵੀ ਨੀ ਤੋੜਦਾ। ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ।
ਆਉਂਦੇ ਸੀ ਪੰਦਰਾਂ ਕਿੱਲੇ, ਫਿਰਦੇ ਸੀ ਸਹੁਰੇ ਹਿੱਲੇ। ਆਉਂਦੇ ਸੀ ਪੰਦਰਾਂ ਕਿੱਲੇ, ਫਿਰਦੇ ਸੀ ਸਹੁਰੇ ਹਿੱਲੇ। ਓਏ ਆਉਂਦੇ ਸੀ ਪੰਦਰਾਂ ਕਿੱਲੇ, ਆ ਮੈਂ ਕਿਹਾ ਫਿਰਦੇ ਸੀ ਸਹੁਰੇ ਹਿੱਲੇ।
ਬਾਈ ਜੀ ਕਿਹੜੇ ਕਿੱਲੇ?
ਕਿਵੇਂ ਕਿਵੇਂ?
ਕਿਹੜੇ ਕਿੱਲੇ ਜੀ?
ਲੱਕੜ ਦੇ।
ਮੈਂ ਕਿਤੇ ਲੋਹੇ ਦੇ, ਮੈਂ ਵਿਚੋਲੇ ਤੇ।
ਓ ਮੈਂ ਤੇਰੇ ਤੇ ਹੈਰਾਨ ਆ। ਕਿਉਂ ਵਿਚੋਲਾ ਮੈਨੂੰ ਲੱਕੜ ਦੇ ਮੁੰਡੇ ਦਿੰਦਾ?
ਹਾਂਜੀ।
ਅੱਛਾ ਅੱਛਾ, ਬੋਲ ਬੋਲ, ਕੀ ਬੋਲਦੀ ਸੀ? ਆ ਜਾ।
ਓਏ ਲੋਹੇ ਦੇ ਕਿੱਲੇ ਨਹੀਂ ਆਉਂਦੇ, ਲੋਹੇ ਦੀਆਂ ਕਿੱਲੀਆਂ ਆਉਂਦੀਆਂ ਨੇ, ਉਹਨਾਂ ਤੇ ਸ਼ਰਮ ਲਾ ਕੇ ਟੰਗੀ ਹੋਈ ਹੈ।
ਕਹਿੰਦੀ ਲੋਹੇ ਦੇ ਕਿੱਲੇ ਨਹੀਂ ਆਉਂਦੇ, ਲੋਹੇ ਦੀਆਂ ਕਿੱਲੀਆਂ ਆਉਂਦੀਆਂ, ਤੇ ਉਹਦੇ ਉੱਤੇ ਸ਼ਰਮ ਲਾ ਕੇ ਟੰਗੀ ਹੋਈ ਆ, ਤੇ ਉਸੇ ਬੇਸ਼ਰਮ ਦੇ ਨਾਲ ਆ ਮੰਗੀ ਹੋਈ ਆ। ਹੁੰਦੇ ਸੀ ਪੰਦਰਾਂ ਕਿੱਲੇ, ਫਿਰਦੇ ਸੀ ਸਹੁਰੇ ਹਿੱਲੇ। ਹੁੰਦੇ ਸੀ ਪੰਦਰਾਂ ਕਿੱਲੇ, ਫਿਰਦੇ ਸੀ ਸਹੁਰੇ ਹਿੱਲੇ। ਉਹ ਵਿਆਹ ਵਾਲੇ ਦਿਨ ਸੱਚੀ ਝੁੱਗਾ ਮੇਰਾ ਪਾੜਤਾ। ਉਹ ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰ, ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਆਲਟੋ ਮਾਰੂਤੀ ਦੇ ਕੇ ਸਾਰਤਾ।
ਪੰਦਰਾਂ ਦੇ ਕਿੱਲੇ ਤੇਰੇ ਨੰਗ ਨੀ ਗੁੱਬੇ ਕੇ ਮੇਰੇ, ਪੰਦਰਾਂ ਦੇ ਕਿੱਲੇ ਤੇਰੇ ਨੰਗ ਨੀ ਗੁੱਬੇ ਕੇ ਮੇਰੇ, ਆਥਣ ਵੇਲੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ, ਆਥਣ ਵੇਲੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ। ਓਏ ਇੱਕ ਦਿਨ ਤਾਂ ਐਨੀ ਪੀ ਕੇ ਆ ਗਿਆ, ਐਨੀ ਪੀ ਕੇ ਆ ਗਿਆ, ਮੇਰੇ ਪੈਰੀਂ ਹੱਥ ਲਾ ਕੇ ਕਹਿੰਦਾ ਭੂਆ ਤੂੰ ਕਦੋਂ ਆਈ ਸੀ? ਓਏ ਤੈਨੂੰ ਕਿੰਨੇ ਵਾਰੀ ਕਿਹਾ ਪੀਣੀ ਛੱਡ ਦੇ, ਪੀਣੀ ਛੱਡ ਦੇ।
ਅੱਛਾ, ਮੈਨੂੰ ਕਿੰਨੇ ਵਾਰੀ ਕਿਹਾ ਵੀ ਪੀਣੀ ਛੱਡ ਦੇ। ਅੱਛਾ ਛੱਡ ਦੇ, ਪੱਕਾ ਨਾ? ਤੂੰ ਚੁਗਲੀਆਂ ਕਰਨ ਨਾਲ ਛੱਡ ਦੇਗਾ? ਕਦੇ ਆਦੀ ਭੂਆ ਨਾਲ ਚੁਗਲੀਆਂ, ਕਦੇ ਮਾਸੀ ਨਾਲ ਚੁਗਲੀਆਂ, ਕਦੇ ਭੈਣ ਨਾਲ ਚੁਗਲੀਆਂ, ਕਦੇ ਮਾਂ ਨਾਲ ਚੁਗਲੀਆਂ।
ਬਾਈ ਛੱਡ ਦਿਓ, ਸਿਹਤ ਲਈ ਹਾਨੀਕਾਰਕ ਹੁੰਦੀ ਦਾਰੂ।
ਕਿਵੇਂ ਕਿਵੇਂ?
ਦਾਰੂ ਛੱਡ ਦਿਓ, ਸਿਹਤ ਲਈ ਹਾਨੀਕਾਰਕ ਆ।
ਛੱਜ ਤਾਂ ਬੋਲੇ, ਸ਼ਾਨੀ ਵੀ ਬੋਲੇ।
ਅੱਛਾ ਜੀ।
ਕਹਿੰਦਾ ਛੱਡ ਦੇ, ਸਿਹਤ ਲਈ ਹਾਨੀਕਾਰਕ ਆ। ਨਾ ਤੂੰ ਕੂਲੇ ਪਲਾਉਣੀ ਛੱਡਤੀ?
ਛੱਡਤੀ ਅੱਧਾ ਘੰਟਾ ਪਹਿਲਾਂ।
ਹਾਂ ਮੈਂ ਤੇਰੇ ਤੇ ਹੈਰਾਨ ਆ।
ਪੰਦਰਾਂ ਦੇ ਕਿੱਲੇ ਤੇਰੇ ਨਗਦੀ ਪੇਕੇ ਮੇਰੇ, ਪੰਦਰਾਂ ਦੇ ਕਿੱਲੇ ਤੇਰੇ ਨਗਦੀ ਪੇਕੇ ਮੇਰੇ, ਆਥਣ ਵੇਲੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ, ਆਥਣ ਵੇਲੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ। ਵੇ ਦਾਜ ਜਿਹੜਾ ਦਿੱਤਾ ਏ ਨਾ ਉਹ ਕਿਉਂ ਨੀ ਮੋੜਦਾ? ਸੁਪਨੇ ਬਲਾਰੋਂ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲਾਰੋਂ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲਾਰੋਂ ਦੇ ਡਰਾਈਵਰ ਤੂੰ ਬੈਲ ਗੱਡੀ ਦਾ।
ਸਾਡੇ ਸਰਪੰਚ ਜੀ, ਬਹੁਤ ਸਾਰਾ ਮਾਣ ਸਤਿਕਾਰ ਸਾਡੇ ਸਰਪੰਚ ਸਾਹਿਬ ਵੱਲੋਂ, thank you, ਮਿਹਰਬਾਨੀ। ਮੁੜਨੀ ਤੇ ਜਾ ਕੇ ਆਇਆ, ਚੱਜ ਦਾ ਨਾ ਮੀਟ ਬਣਾਇਆ। ਮੁੜਨੀ ਤੇ ਜਾ ਕੇ ਆਇਆ, ਚੱਜ ਦਾ ਨਾ ਮੀਟ ਬਣਾਇਆ ਏ। ਉਹ ਮੁੜਨੀ ਤੇ ਜਾ ਕੇ ਆਇਆ। ਹਲੇ ਓਏ ਅੰਨੀ ਦੀ ਆ ਮੁਰਗੇ ਦੇ ਖੰਭ ਪੱਟੀ ਜਾਣਾ। ਆ ਮੁੜਨੀ ਤੇ ਜਾ ਕੇ ਆਇਆ, ਉਹ ਚੱਜ ਦਾ ਨਾ ਮੀਟ ਬਣਾਇਆ। ਉਹ ਫਿਰਦਾ ਬਿਮਾਰ ਸੀ, ਕੁੱਕੜੇ ਉਹ ਨਾ ਮਾਰਦਾ। ਉਹ ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰ, ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਆਲਟੋ ਮਾਰੂਤੀ ਦੇ ਕੇ ਸਾਰਤਾ।
ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ, ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ ਤੇਰੇ ਲਈ।
ਵੱਡ ਵੱਡ
ਹਲਾਲ ਨਹੀਂ ਕਰਨਾ ਜੀ।
ਇਹ ਕੀ ਸੀ?
ਓਏ ਬੱਕਰਾ ਵੱਢਿਆ ਸੀ।
ਕਿਵੇਂ ਵੱਢਿਆ ਸੀ? ਵੱਡੀ ਵੱਡੀ। ਇੱਕ ਵਾਰੀ ਫੇਰ ਵੱਢ, ਇੱਕ ਵਾਰੀ ਫੇਰ ਵੱਢ। ਸਰਪੰਚ ਸਾਹਿਬ, ਆ ਜਿਹੜੇ ਹਿਸਾਬ ਨਾਲ ਇੱਥੋਂ ਦਾਅ ਲਿਆਉਂਦੀ ਆ ਇਹ ਦਾ ਦਾ, ਮੈਨੂੰ ਲੱਗਦਾ ਬੱਕਰਾ ਨਹੀਂ ਹਾਥੀ ਸੀ। ਉਹ ਭਗਵਾਨ ਭਾਜੀ, ਉਹ ਤੁਸੀਂ ਤਾਂ ਕਹਿੰਦੇ ਸੀ ਵੀ ਕੁੜੀ ਗਾਉਂਦੀ ਆ, ਪਰ ਮੈਨੂੰ ਤਾਂ ਲੱਗਦਾ ਵੀ ਪਹਿਲਾਂ ਬੱਕਰੇ ਵੱਢਦੀ ਰਹੀ ਆ।
ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ, ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ। ਤੇਰੇ ਲਈ ਵੱਢਿਆ ਬੱਕਰਾ, ਕੁੱਕੜ ਦਾ ਕੁੱਤਾ ਲੈ ਗਿਆ, ਤੇਰੇ ਲਈ ਵੱਢਿਆ ਬੱਕਰਾ, ਵੇ ਕੁੱਕੜ ਤਾਂ ਕੁੱਤਾ ਲੈ ਗਿਆ।
ਵੇ ਬਿੰਦਰਾ ਪਿਆਰਾ ਦਾ ਤੂੰ ਮੁੱਲ ਕਿਉਂ ਨਹੀਂ ਮੋੜਦਾ? ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ।
ਓ ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇਕੇ ਸਾਰਤਾ।
ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ,
ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇਕੇ ਸਾਰਤਾ।
ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ,
ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇਕੇ ਸਾਰਤਾ।
ਸੁਪਨੇ ਬਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ।
ਆ ਵੇਖ, thank you, ਮਿਹਰਬਾਨੀ। ਆ ਸਾਡੇ ਚਾਵਲ ਵਾਲੇ ਭਰਾ, ਇਹ ਕਹਿੰਦੇ ਯਾਰ ਤੂੰ ਟੈਨਸ਼ਨ ਕਿਉਂ।